ਕਿ ਤੁਹਾਡੀ ਪਾਰਟੀ ਬੀਜੇਪੀ ਵੱਲੋਂ ਲਖੀਮਪੁਰ ਖੀਰੀ 'ਚ ਚਾਰ ਕਿਸਾਨ ਸ਼ਹੀਦ ਕਰਨੇ, ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਵਨੀਤ ਨੂੰ ਸ਼ਹੀਦ ਕਰਨਾ ਔਰ ਸ਼ੁਭਕਰਨ ਨੂੰ ਹੁਣ ਸ਼ਹੀਦ ਕਰਨਾ, ਇਹ ਜਾਇਜ਼ ਆ ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨੇ ਔਰ ਉੱਥੇ ਰੋਕਣੇ ਰਸਤੇ, ਇਹ ਜਾਇਜ਼ ਆ ਕਿ ਨਹੀਂ? ਇਹਦਾ ਜਵਾਬ ਦੇ ਦਿਓ ਬਸ। ਇੱਕ ਮਿੰਟ, ਜਵਾਬ ਲੈ ਲਓ। ਲਓ ਜਵਾਬ। ਜਵਾਬ ਲੈ ਲੈਂਦੇ ਯਾਰ, ਇੱਕ ਮਿੰਟ।
ਜਵਾਬ ਲੈ ਲੈਣ।
ਬੁਲਾ ਦਿੰਦੇ ਸਰਦਾਰ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਸਾਡੇ ਸਾਥੀ, ਪਹਿਲੀ ਗੱਲ ਤੇ ਤੁਹਾਡਾ ਇੱਥੇ ਆਏ ਤੇ ਜੀ ਆਇਆਂ ਨੂੰ। ਹਰ ਪਾਰਟੀ ਦਾ ਆਪਣਾ ਪ੍ਰੋਗਰਾਮ ਹੈ, ਵੋਟਾਂ ਪੈਣੀਆਂ, ਵੋਟਾਂ ਮੰਗਣੀਆਂ, ਤੁਹਾਡਾ ਵੀ ਹੱਕ ਹੈ। ਜਿਹੜੇ ਸਵਾਲ ਤੁਸੀਂ ਕਰਦੇ ਹੋ, ਉਹਦਾ ਜਵਾਬ ਅਸੀਂ ਦੇਣਾ। ਮੇਰੇ ਲਾਡੀ ਨੇ ਗੱਲ ਕੀਤੀ ਲਖੀਮਪੁਰ ਖੀਰੀ ਵਾਲੀ ਜਾਂ ਜਿਹੜੇ ਵੀ ਸ਼ਹੀਦ ਹੋਏ ਨੇ। ਪਹਿਲੀ ਗੱਲ ਤਾਂ ਜਿਹੜਾ ਜਦੋਂ ਇਸ ਕਿਸਮ ਦਾ ਕੋਈ ਭਾਣਾ ਵਾਪਰਦਾ ਹੈ ਤੇ ਉਹ ਕਚਹਿਰੀਆਂ ਦਾ ਹੱਲ ਹੋ ਜਾਂਦਾ, ਉਹਦੇ ਵਿੱਚ ਨਾ ਕਿ ਪਾਰਟੀ ਨੇ ਕਰਨਾ। ਸਾਨੂੰ ਵੀ ਓਨਾ ਦੁੱਖ ਹੈ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ। ਜਿੱਥੇ ਕੋਈ ਧੱਕਾ ਹੁੰਦਾ ਹੈ, ਜਿੱਥੇ ਲੋਕਾਂ ਦਾ ਰੋਸ ਹੈ, ਮੈਂ ਤੁਹਾਡੇ ਨਾਲ, ਮੈਂ ਉਸ ਚੀਜ਼ ਤੇ ਸਹਿਮਤ ਹਾਂ। ਨੰਬਰ 2 ਭਾਜੀ, ਜਿਹੜੀ ਗੱਲ ਮਨਾਣੀ ਹੈ ਜਾਂ ਜਿਹੜੀ ਗੱਲ ਆਪਾਂ ਨੂੰ ਇਹ ਹੈ ਵੀ ਜਿਹੜੇ ਤਿੰਨ ਕਾਨੂੰਨ ਵਾਪਸ ਹੋਏ, ਉਸ ਤੋਂ ਬਾਅਦ ਗਾਰੰਟੀ ਉਹਨਾਂ ਦੀ ਸੀ ਵੀ ਅਸੀਂ ਇਹਨਾਂ ਤੇ ਐਮਐਸਪੀ ਦਾਂਗੇ।
ਬਿਲਕੁਲ।
ਉਹ ਗੱਲ ਉੱਥੇ ਦੀ ਉੱਥੇ ਰੁਕੀ ਰਹਿ ਗਈ। ਤੁਹਾਡਾ ਇਹ ਹੀ ਹੈ ਵੀ ਉਹ ਇੰਪਲੀਮੈਂਟ ਕਿਉਂ ਨਹੀਂ ਹੋਈ, ਉਹ ਰਿਟਨ ਸਪਿਰਿਟ ਕਿਉਂ ਨਹੀਂ ਆਈ?
ਹੋਣੀ ਚਾਹੀਦੀ।
ਤੇ ਬਿਲਕੁਲ, ਇੱਕ ਸੈਕਿੰਡ ਭਾਈ ਸਾਹਿਬ, ਬਿਲਕੁਲ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ। ਸਰਕਾਰ ਜੋ ਵੀ ਕਹੇ, ਉਹ ਹਾਈ ਸਪਿਰਿਟ ਦੇ ਵਿੱਚ ਇੰਪਲੀਮੈਂਟ ਹੋਣੀ ਚਾਹੀਦੀ ਹੈ। ਜਿਹੜੀ ਚੀਜ਼ ਆਪਣਾ ਰੋਸ ਪ੍ਰਗਟ ਕਰਨ ਲਈ ਦਿੱਲੀ ਜਾਣ ਦੀ ਸੀ, ਬਦਕਿਸਮਤੀ ਦੀ ਗੱਲ ਹੈ, ਸਰਕਾਰਾਂ ਦਾ ਰੋਲ, ਪੁਲਿਸ ਨੇ ਆਪਣਾ ਰੋਲ ਅਦਾ ਕਰਨਾ, ਪਰ ਉਹਦੇ ਵਿੱਚ ਨੁਕਸਾਨ ਅਲਟੀਮੇਟਲੀ ਕਿਹਦਾ ਹੋਇਆ? ਸਾਡਾ ਹੋਇਆ, ਪੰਜਾਬੀਆਂ ਦਾ ਹੋਇਆ। ਤੇ ਦੁੱਖ ਬੜਾ ਹੈ, ਪਰ ਕਈ ਵਾਰ ਕੀ ਹੁੰਦਾ ਵੀ ਕੁਝ ਮਸਲੇ ਜਿਹੜੇ ਨੇ, ਉਹ ਮਸਲੇ ਹਮੇਸ਼ਾ ਮੇਜ਼ ਤੇ ਬਹਿ ਕੇ ਤੁਹਾਡੇ ਵਰਗੇ ਜਿਹੜੇ ਯੂਨੀਅਨਿਸਟ ਲੀਡਰਸ ਨੇ, ਉਹਨਾਂ ਦਾ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬੈਠ ਕੇ ਕੰਮ ਖਤਮ ਹੁੰਦਾ ਹੈ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਵੇਖੋ, ਇਹ ਇਲੈਕਸ਼ਨ ਤਾਂ ਓਵਰ ਹੋ ਜਾਣੀ ਹੋਰ ਮਹੀਨੇ, ਇਹ ਤੋਂ ਬਾਅਦ ਅੱਗੇ ਵੀ ਇਲੈਕਸ਼ਨਾਂ ਆਉਣੀਆਂ। ਸਾਨੂੰ ਇਸ ਚੀਜ਼ ਦਾ ਨਿਬੇੜਾ ਕਰਨਾ ਹੀ ਪੈਣਾ। ਤੇ ਜਿਹੜਾ ਹੋਣਾ ਹੈ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੀ ਜਿੰਨੀ ਕਿਸਾਨੀ ਯੂਨੀਅਨ ਦੇ ਲੀਡਰਸ਼ਿਪ ਹੈ, ਸਾਰੇ ਸਿਆਣੇ ਹੈ। ਆਪਾਂ ਇਹ ਗੱਲ ਭੁੱਲ ਜਾਈਏ ਵੀ ਆਪਾਂ ਕਿਹੜੀ ਪਾਰਟੀ ਦੇ ਹੈ, ਤੇ ਆਪਾਂ ਇੱਕ ਹੀ ਹਾਂ ਨਾ।
ਤੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਜਿਹੜੀ ਚੀਜ਼ ਤੁਹਾਡੀ ਜਾਇਜ਼ ਹੈ, ਉਹ ਤੇ ਅਸੀਂ ਵੀ ਤੁਹਾਡੇ ਨਾਲ ਖੜੀਏ ਵੀ ਜੀ ਆਹ ਚੀਜ਼ ਜਾਇਜ਼ ਹੈ ਤਾਂ ਆਪਾਂ ਇਹਦਾ ਹੱਲ ਕੱਢੀਏ। ਤੇ ਹਰ ਚੀਜ਼ ਦਾ ਹੱਲ ਨਿਕਲੂਗਾ, ਇਹ ਤੁਹਾਨੂੰ ਯਕੀਨ ਦਵਾਉਂਦੇ ਹਾਂ। ਜਿਹੜੀ ਇਹ ਨਹੀਂ ਇਲੈਕਸ਼ਨ, ਇਹ ਇਲੈਕਸ਼ਨ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਮਿਲਣਾ ਨਹੀਂ, ਆਪਾਂ ਸਤਿਕਾਰ ਨਾਲ ਇੱਕ ਦੂਜੇ ਨਾਲ ਮੁਲਾਕਾਤ ਕਰਨੀ। ਸੋ ਮੇਰੀ ਗੁਜ਼ਾਰਿਸ਼ ਇਹੀ ਹੈ ਵੀ ਆਪਾਂ ਸਾਰੇ ਭਰਾ, ਤੁਹਾਡਾ ਇੱਥੇ ਆਇਆਂ ਤੇ ਜੀ ਆਇਆਂ ਨੂੰ, ਤੁਹਾਡਾ ਹੱਕ ਬਣਦਾ, ਤੁਹਾਡਾ ਰਾਈਟ ਹੈ। ਅਸੀਂ ਤੁਹਾਨੂੰ ਜਵਾਬਦੇਹ ਵੀ ਆਏ ਹਾਂ, ਜਿੱਥੇ ਅਸੀਂ ਵੋਟਾਂ ਲੈਣੀਆਂ, ਸਾਰੀ ਪਾਰਟੀ ਵਾਲਿਆਂ ਲੈਣੀਆਂ, ਸਾਰਿਆਂ ਕੋਲ ਇੱਕ ਵਾਰ ਜਵਾਬ ਪੁੱਛੋ, ਸਾਰੇ ਗੋਲ ਮੋਲ ਦੀਆਂ ਗੱਲਾਂ ਕਰਦੇ ਹੁੰਦੇ।
ਜਨਾਬ, ਕੀ ਸ਼ੁਭਕਰਨ ਨੂੰ ਗੋਲੀ ਮਾਰਨੀ ਜਾਇਜ਼ ਸੀਗੀ ਜੀ? ਉਹਦੇ ਤੇ ਤੁਹਾਡਾ ਕੀ ਹੈ ਜੀ?
ਦੇਖੋ, ਜਿਹੜੀ ਚੀਜ਼ ਨਾ ਮੇਰੇ ਹੱਕ 'ਚ ਹੈ, ਨਾ ਸਾਡੇ ਕਹਿਣ ਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ, ਨਾ ਕੀਤਾ, ਇਹ ਤੇ ਸਰਕਾਰ ਤੇ ਪੁਲਿਸ ਦਾ ਕੰਮ ਹੈ।
ਉਹਦਾ ਜਵਾਬ ਦਿਓ ਜੀ ਸਾਨੂੰ। ਸਰਦਾਰ ਜੀ, ਇੱਕ ਮਿੰਟ ਭੈਣ ਜੀ।
ਉਹਦੇ ਵਿੱਚ ਦੇਖੋ,
ਯਾਰ, ਹੁਣ ਏਦਾਂ ਨਾ ਫਿਰ ਕਰੀ ਜਾਈਏ, ਬੜਾ ਨਾ
ਜਵਾਬ ਤਾਂ ਸਾਨੂੰ ਲੈਣ ਦਿਓ।
ਸਵਾਲ ਹੀ ਪੁੱਛ ਲਿਆ, ਕੀ ਗੱਲ ਆ?
ਆਪਸ ਦੇ ਵਿੱਚ ਜਿਹੜਾ ਕਾਨੂੰਨੀ ਚੀਜ਼ ਆ, ਉਹਦੇ ਵਿੱਚ ਮੈਂ ਨਹੀਂ ਜਵਾਬ ਦੇ ਸਕਦਾ।
ਜਨਾਬ, ਗੋਲੀ ਮਾਰਨ ਦਾ ਆਰਡਰ ਕਿਹਨੇ ਦਿੱਤਾ ਜੀ ਉਹ?
ਇੱਕ ਮਿੰਟ, ਗੱਲ ਇਹ ਹੈ ਵੀ ਆਪਾਂ ਇਸ ਇਲੈਕਸ਼ਨ ਤੋਂ ਬਾਅਦ ਤੁਸੀਂ ਵੋਟਾਂ ਜਿੱਥੇ ਜਿੱਥੇ
ਇਹ ਵੈਲਿਡ ਨਹੀਂ ਹੈ ਭੈਣ ਜੀ।
ਉਸ ਤਰੀਕੇ ਪਰ ਇਸ ਤੋਂ ਬਾਅਦ, ਇੱਕ
ਨਾ ਮੈਂ ਮਾਰੀ, ਨਾ ਕਿਸੇ ਨੇ ਮਾਰੀ। ਕਿਸੇ ਨੂੰ ਪਤਾ ਹੈ? ਤੁਹਾਨੂੰ ਪਤਾ ਹੈ? ਨਹੀਂ ਨਾ, ਪਲੀਜ਼।
ਇੱਕ ਸੈਕਿੰਡ।
ਅਵਤਾਰ ਕਿੱਥੇ ਆ?
ਉਹ ਆਪਾਂ ਸਾਰੇ ਭਰਾ ਆ, ਆਪਾਂ ਤਲਖੀ ਵਾਲੀ ਗੱਲ ਆਪਾਂ ਸਾਰੇ ਇੱਕ ਦੂਜੇ
ਉਹ ਨਹੀਂ, ਨਹੀਂ। ਬਾਜਵਾ ਜੀ, ਤਲਖੀ ਕੋਈ ਨਹੀਂ ਇਹਦੇ 'ਚ।
ਇਹ ਤਾਂ ਜਵਾਬ ਆ ਇੱਕ, ਸਵਾਲ ਹੈ ਜੀ ਇੱਕ।
ਸੁਣੋ, ਸੁਣੋ। ਜਿਹੜਾ ਪੋਲੀਟੀਕਲ ਬੰਦਾ ਹੈ ਨਾ, ਉਹਨੇ ਲੋਕਾਂ 'ਚ ਹੀ ਰਹਿਣਾ। ਆਪਾਂ ਤੁਹਾਡੇ ਜਵਾਬਾਂ ਤੋਂ ਭੱਜ ਕੇ ਜਾਨ ਨਹੀਂ ਬਚਾ ਸਕਦੇ। ਤੋ ਸਾਡਾ ਇੱਕੋ ਹੀ ਧਰਨਾ ਹੈ ਵੀ ਅਸੀਂ ਜਿੱਥੇ ਗੱਲ ਹੋਏਗੀ ਕਿਸਾਨੀ ਦੇ ਹੱਕ ਦੀ, ਤੁਹਾਡੇ ਨਾਲ ਕਰਾਂਗੇ।
ਬਾਜਵਾ ਜੀ,
ਤੁਹਾਨੂੰ ਇਸ ਗੱਲ ਤੇ ਯਕੀਨ ਹੋਣਾ ਚਾਹੀਦਾ।
ਜਿੱਦਾਂ
ਉਹਦਾ ਜਵਾਬ ਦਿਓ।
ਬਾਜਵਾ ਜੀ।
ਉਹਨਾਂ ਦੇ ਹੱਕ ਦੀ ਆਵਾਜ਼ ਤੇ ਚੁਕਾ ਦਿਓ, ਜਿਹੜੇ ਹੁਣ ਫੜ ਕੇ ਅੰਦਰ ਕੀਤੇ ਇਹਨਾਂ ਦੇ ਤੁਸੀਂ ਨਵਰੀਤ
ਕਿਹੜੇ?
ਲਖੀਮਪੁਰ ਖੀਰੀ ਵਾਲੇ।
ਜਿਹੜੇ ਇਸ
ਉਹਨਾਂ ਦੇ ਹੱਕ ਦੀ ਆਵਾਜ਼ ਚੁੱਕ ਦਿਓ।
ਚਲੋ, ਜਿਹੜੀ ਤੁਹਾਡੀ ਗੱਲ ਹੈ, ਜਿਹੜੀ ਤੁਹਾਡੀ ਗੱਲ ਹੈ, ਉਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਉਹ
ਅਵਤਾਰ ਕਿੱਥੇ ਆ ਅਵਤਾਰ?
ਨਹੀਂ ਜੀ, ਸ਼ੁਭਕਰਨ
ਡੈਫੀਨੇਟਲੀ ਕਰਾਂਗੇ, ਤੁਹਾਡਾ ਵਾਅਦਾ।
ਜਿਹੜਾ ਜਨਾਬ ਸ਼ੁਭਕਰਨ ਸ਼ਹੀਦ ਕੀਤਾ ਵਾ।
ਚਲੋ, ਧੰਨਵਾਦ ਤੁਹਾਡਾ।
ਨਾ ਜੀ, ਸਵਾਲਾਂ ਦੇ ਜਵਾਬ ਤੇ ਦਿਓ ਜੀ, ਇਹਦਾ ਜਵਾਬ ਤੇ ਦਿਓ, ਜਵਾਬ ਦਿਓ ਜੀ। ਜਿਹੜਾ ਸ਼ੁਭਕਰਨ ਸ਼ਹੀਦ ਕੀਤਾ, ਉਹਦਾ ਕੀ ਜਵਾਬ ਹੈ ਜੀ? ਉਹਦੇ ਤੇ ਕੀ ਜਨਾਬ, ਇਹ ਤੇ ਜਵਾਬ ਤੇ ਦਿਓ ਜੀ। ਸ਼ੁਭਕਰਨ ਨੂੰ ਇਨਸਾਫ ਕਦੋਂ ਦਿਓਗੇ ਜੀ?
ਕ੍ਰਾਂਤੀਕਾਰੀ ਡਾਕਟਰ ਦਰਸ਼ਨਪਾਲ, ਜ਼ਿਲ੍ਹਾ ਪ੍ਰਧਾਨ।
ਛੇਤੀ ਬੋਲੋ ਜੀ।
ਬਣੇ ਆ, ਦੇਸ਼ ਵਿਰੋਧੀ ਆ, ਮੁਲਾਜ਼ਮ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਉਹਦੇ ਲਈ ਮੋਰਚਾ ਲੱਗਾ ਸੀ, ਜਿਹਦੇ ਵਿੱਚ 700 ਬੰਦਾ ਸਾਡਾ ਸ਼ਹੀਦ ਹੋਇਆ। 737 ਵੱਖ-ਵੱਖ ਸਟੇਟਾਂ 'ਚ ਜਿਹੜੇ ਬੰਦੇ ਸ਼ਹੀਦ ਹੋ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਜਿਹੜੇ ਕਿਸਾਨਾਂ ਦੇ ਉੱਪਰ ਕੇਸ ਬਣੇ, ਉਹ ਸਾਰੇ ਵਾਪਸ ਲਏ ਜਾਣਗੇ। ਬਾਜਵਾ ਜੀ, ਅੱਜ ਤੱਕ ਵੀ ਉਹ ਕੇਸ ਪੈਂਡਿੰਗ ਪਏ ਆ, ਵਾਪਸ ਨਹੀਂ ਲਏ। ਸਾਡੀ ਬੇਨਤੀ ਆ ਤੁਸੀਂ ਉਸ ਅਦਾਰੇ ਦੇ ਮੈਂਬਰ ਬਣਨਾ ਵਾ ਜਿੱਥੇ ਦੇਸ਼ ਦੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੋਣੇ ਆ, ਦੇਸ਼ ਦੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੋਣੇ ਆ ਕਿ ਦੇਸ਼ ਦੇ ਕਿਸਾਨ ਨੂੰ ਕੀ ਚਾਹੀਦਾ, ਮਜ਼ਦੂਰ ਨੂੰ ਕੀ ਚਾਹੀਦਾ, ਦੁਕਾਨਦਾਰ ਨੂੰ ਕੀ ਚਾਹੀਦਾ, ਮੁਲਾਜ਼ਮ ਨੂੰ ਕੀ ਚਾਹੀਦਾ। ਉੱਥੇ ਇਹ ਸਾਰੇ ਫੈਸਲੇ ਹੋਣੇ ਆ। ਇਸ ਕਰਕੇ ਸਾਡੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਆ, ਤੁਸੀਂ ਜਾਓ ਤੇ ਲੋਕਾਂ ਦੇ ਹੱਕ ਦੀ ਗੱਲ ਕਰੋ। ਅਗਲੀ ਗੱਲ ਇੱਕੋ ਗੱਲ ਕਰਕੇ ਬਾਕੀ ਮੇਰੇ ਸਾਥੀ ਕਰਨਗੇ। ਹਿੰਦੁਸਤਾਨ ਦੇ ਅਡਾਨੀਆਂ ਅੰਬਾਨੀਆਂ ਦੇ ਅਰਬਾਂ ਤੇ ਖਰਬਾਂ ਰੁਪਈਏ ਮੋਦੀ ਨੇ ਮਾਫ ਕਰਤੇ। ਮੋਦੀ ਦਾ ਨਾਅਰਾ ਸੀ ਸਭ ਦਾ ਸਾਥ, ਸਭ ਦਾ ਵਿਕਾਸ। ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਵਿਕਾਸ ਹਿੰਦੁਸਤਾਨ ਦੇ ਅਡਾਨੀਆਂ ਤੇ ਅੰਬਾਨੀਆਂ ਦਾ ਹੋ ਗਿਆ। ਹਿੰਦੁਸਤਾਨ ਦੀ ਮਤਲਬ 1% ਆਬਾਦੀ ਕੋਲੋਂ ਬਾਜਵਾ ਜੀ, 40% ਹਿੰਦੁਸਤਾਨ ਦਾ ਸਰਮਾਇਆ ਉਹਨਾਂ ਦੇ ਕੋਲ ਹੈ, 40% ਅਡਾਨੀਆਂ ਅੰਬਾਨੀਆਂ ਦੇ ਕੋਲ। ਇਹ ਜਿਹੜਾ ਆਰਥਿਕ ਮੰਦਵਾੜਾ ਵਾ, ਇਸ ਕਰਕੇ ਅਸੀਂ 1% ਲੋਕਾਂ ਕੋਲ ਦੇਸ਼ ਦਾ 40% ਸਰਮਾਇਆ ਵਾ ਅਡਾਨੀਆਂ ਅੰਬਾਨੀਆਂ ਕੋਲ। ਜੇ ਅਸੀਂ ਇਹ ਗੱਲ ਕਹਿੰਦੇ ਆ, ਉਹਨਾਂ ਦਾ ਅਰਬਾਂ ਤੇ ਖਰਬਾਂ ਰੁਪਈਆ ਤੁਸੀਂ ਮਾਫ ਕਰ ਦਿੱਤਾ। ਕਿਸਾਨ ਦੇਸ਼ ਦਾ ਜਿਹੜਾ ਅੰਨਦਾਤਾ ਵਾ, ਮੋਦੀ ਵੀ ਕਿਸਾਨ ਦਾ ਪੈਦਾ ਕੀਤਾ ਹੋਇਆ ਖਾਂਦਾ ਸਵੇਰੇ ਉੱਠ ਕੇ, ਤੁਸੀਂ ਵੀ ਬਾਜਵਾ ਜੀ ਖਾਂਦੇ ਹੋ, ਬੱਬੂ ਜੀ ਤੁਸੀਂ ਵੀ ਖਾਂਦੇ ਹੋ, ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨਦਾਤਾ ਹੋਵੇ, ਉਹ ਸੜਕਾਂ ਤੇ ਰੁਲਦਾ ਫਿਰੇ, ਉਹਨੂੰ ਕੋਈ ਪੁੱਛੇ ਨਾ। ਦਿੱਲੀ ਸਾਡਾ ਨਹੀਂ, ਅਸੀਂ ਦੇਸ਼ ਦੇ ਵਸਨੀਕ ਹੈ, ਸਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ, ਇਹ ਤੋਂ ਵੱਡਾ ਸਾਡੇ ਨਾਲ ਕੋਈ ਬੇਇਨਸਾਫੀ ਨਹੀਂ ਹੋ ਸਕਦੀ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਮਿੰਟ ਪਲੀਜ਼, ਲਾਡੀ।
ਪਰਿਵਾਰ ਤੋਂ ਹੈ ਔਰ ਆਪਾਂ ਤੁਹਾਡੇ ਨਾਲ ਹੈ।
ਧੱਕੇ ਨਾ ਮਾਰੋ।
ਸਾਡਾ ਵੀ ਰਾਈਟ ਹੈ ਕਿ ਚੁਣਾਵ ਲੜਨ ਦਾ।
ਧੱਕੇ ਨਾ ਮਾਰੋ ਜੀ।
ਤੁਸੀਂ ਜਿਹੜੇ ਜਿਹੜੇ ਤੁਹਾਡੀ ਮੰਗਾਂ ਦੱਸੋ, ਆਪਾਂ ਪੂਰਾ ਸਾਥ ਤੁਹਾਡਾ ਦਿਆਂਗੇ, ਪੂਰਾ ਤੁਹਾਡਾ ਸਾਥ ਦਿਆਂਗੇ। ਜਿੱਥੇ ਤੁਸੀਂ ਕਹੋਗੇ ਤੁਹਾਡੀ ਆਵਾਜ਼ ਵੀ ਚੁੱਕਾਂਗੇ। ਔਰ ਕੁਝ ਮੰਗਾਂ ਤੁਹਾਡੀਆਂ ਅਸੀਂ ਮੰਨਣ ਨੂੰ ਤਿਆਰ ਹਾਂ, ਜੇ ਕੋਈ ਕਮੀ ਪੇਸ਼ੀ ਵੀ ਹੈ ਤੇ ਉਹ ਵੀ ਆਪਾਂ ਪੂਰੀ ਕਰਾਂਗੇ।
ਆਪਣਾ ਦਿਨੇਸ਼ ਬੱਬੂ ਜੀ, ਪਹਿਲੀ ਗੱਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੇਨਤੀ ਆ ਕਿ ਅਸੀਂ ਇੱਥੇ
ਉਹ ਅੱਗੇ ਨਾ ਨਾ ਆਵੋ ਤੁਸੀਂ।
ਭਾਰਤ ਦੇ ਵਿੱਚ ਲੋਕ ਰਾਜ ਆ, ਇੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਬਿਲਕੁਲ। ਆਹ ਸਾਰੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਵੋਟ ਲੈਣ ਆਏ ਹੋ, ਪਰ ਇਹ ਜਿਹੜੀ ਵੋਟ ਆ, ਇਹਦਾ ਵੀ ਤੇ ਕੋਈ ਮਤਲਬ ਮੰਗਾਂ ਮਸਲੇ ਆ, ਉਹ ਤੁਹਾਨੂੰ ਦੱਸਣ ਆਏ ਆ। ਪਰ ਅੱਜ ਇਹਨਾਂ ਦੀ ਜਿਹੜੀ ਦੁਰਦਸ਼ਾ ਪ੍ਰਸ਼ਾਸਨ ਨੇ ਕੀਤੀ ਆ, ਇਹ ਅਸੀਂ ਮਤਲਬ ਮਹਿਸੂਸ ਕਰਦੇ ਆ ਕਿ ਮਾੜੀ ਗੱਲ ਆ।
ਇਦਾਂ ਦੀ ਗੱਲ ਹੋਈ ਹੈ, ਮੈਂ ਉਸ ਗੱਲ ਦੀ ਮਾਫੀ ਚਾਹੁੰਦਾ।
ਵੀ ਸਾਡੇ ਬਜ਼ੁਰਗ ਜਿਹੜੇ ਆ, ਉਹਨਾਂ ਨੂੰ ਧੱਕੇ ਵੱਜੇ। ਹੁਣ ਅਸੀਂ ਇੱਥੇ ਬੈਠੇ ਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਕੀ ਮਤਲਬ ਸਾਡੇ ਕੋਲ ਵੇਖ ਲਓ ਕੁਝ ਵੀ ਨਹੀਂ ਹੈਗਾ ਇਸ ਵੇਲੇ ਵੀ। ਨਾਲੇ ਇਸ ਤਰੀਕੇ ਨਾਲ ਹੁੱਲੜਬਾਜ਼ੀ ਨਾਲ ਜਾਂ ਆਪਾਂ ਕੋਈ ਭੰਨ ਤੋੜ ਕਰਾਂਗੇ, ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਸਾਡਾ ਸਵਾਲ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ 13 ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਵੀ ਸਾਨੂੰ ਐਮਐਸਪੀ
ਓ ਯਾਰ, ਚੁੱਪ ਕਰੋ।
ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਦਿੱਤਾ ਜਾਵੇ, ਐਮਐਸਪੀ ਤਾਂ ਹੈ ਹੀ ਆ, ਪਰ ਉਹਦਾ ਖਰੀਦਣ ਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੋ ਘੱਟ ਫਸਲ ਜਿਹੜੀ ਹੈ, ਜਿਹੜਾ ਤੁਸੀਂ ਰੇਟ ਦੇ ਰਹੇ ਹੋ, ਉਹਦੇ ਅਨੁਸਾਰ ਵਿਕੇ। ਦੂਜੀ ਸੀ ਕਿ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ 21 ਫਰਵਰੀ ਨੂੰ। ਦੱਸੋ, ਲੋਕ ਰਾਜ ਇਹ ਮਤਲਬ ਇਹ ਇਜਾਜ਼ਤ ਦਿੰਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਉਹਦੀ ਮੁੜ ਕੇ ਮਤਲਬ FIR ਹੀ ਨਾ ਤੁਸੀਂ ਹੋਣ ਦਿਓ?
ਗੱਲ ਬਾਜਵਾ ਜੀ।
ਇਸ ਕਰਕੇ ਸਾਡੀ ਬੇਨਤੀ ਹੈ ਕਿ ਉਹ ਗੋਲੀਆਂ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਮਾਰੂਗੀ ਕਿਸਾਨਾਂ ਨੂੰ ਕਿ ਜਾਂ ਉਹਨਾਂ ਦੀ ਹਿਫਾਜ਼ਤ ਕਰੂਗੀ? ਤੀਜਾ ਸਵਾਲ ਸੀ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਜਿਹੜਾ ਸਰਕਾਰ ਮੰਨੀ ਸੀ 2021 ਦੇ ਵਿੱਚ, ਜਦੋਂ ਆਪਾਂ ਉੱਠੇ ਆ ਦਿੱਲੀ ਦੇ ਉੱਤੋਂ, ਮੋਦੀ ਸਾਹਿਬ ਨੇ, ਮਤਲਬ ਖੇਤੀਬਾੜੀ ਮੰਤਰੀ ਸਾਹਿਬ ਨੇ ਲਿਖਤੀ ਸਾਨੂੰ ਦਿੱਤੀ ਹੋਈ ਆ, ਸ਼ੇਰ ਵਾਲੀ ਚਿੱਠੀ, ਕਿ ਇਹ ਤੁਹਾਡੀਆਂ ਜਿਹੜੀਆਂ ਆਪਾਂ ਮੰਗਾਂ ਜਿਹੜੀਆਂ ਇਹ ਜ਼ਰੂਰ ਲਾਗੂ ਕਰਾਂਗੇ। ਪਰ ਅਜੇ ਤੱਕ ਉਹ ਖਰੀਦ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਗਿਆ? ਉਲਟਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋਰ ਮਾੜੀ ਹੋਣੀ ਆ, ਉਹਨਾਂ ਨੂੰ ਭਾਅ ਨਹੀਂ ਮਿਲਣੇ, ਮੰਡੀ ਦਾ ਜਿਹੜਾ ਸਿਸਟਮ ਆ ਉਹਦੇ ਨਾਲ ਕਿੰਨਾ ਰੁਜ਼ਗਾਰ ਜਿਹੜਾ ਉਹ ਖਤਮ ਹੋਣਾ ਵਾ। ਇਹ ਆ ਸਾਡੇ, ਬਾਕੀ ਸਾਡੇ ਸਵਾਲ ਜਿਹੜੇ ਆ ਅਗਲੇ ਕਰਨਗੇ।
ਕੋਈ ਆਪਣੇ ਨੇ ਕਰ ਲਓ ਜੋ ਕਰਨਾ, ਸਾਡੀ ਜੇਲ੍ਹ ਚ ਪਾ ਦਿਓ, ਅਸੀਂ ਕਰ ਲੈਣਾ ਤੁਹਾਡਾ ਕੰਮ।
ਅਸੀਂ ਤੁਹਾਡਾ ਹੱਲ ਕਰਨਾ, ਜਿੱਥੋਂ ਦੀ ਮੰਡੀਆਂ ਦੀ ਗੱਲ ਹੈ, ਇਹ ਪੰਜਾਬ ਸਰਕਾਰ ਨੇ ਕਰਨਾ ਹੈ। ਬਾਕੀ ਇਹ ਕਿਸਾਨ ਪਰਿਵਾਰਾਂ ਦੇ ਨਾਲ ਆ। ਮੈਂ ਵੀ ਮਤਲਬ ਨਫ਼ਰਤ ਪੈਦਾ ਕਰਕੇ ਥੋੜ੍ਹਾ ਹੱਲ ਹੋਣਾ, ਬਹਿ ਕੇ ਹੱਲ ਕਰਨੇ ਆ ਕਰਕੇ। ਤੁਸੀਂ ਵੀ ਰੋਜ਼ ਰੋਜ਼ ਗਰਮੀ 'ਚ ਤਾਂ ਤੰਗ ਹੁੰਦੇ ਹੋ, ਅਸੀਂ ਵੀ ਆਉਂਦੇ ਹਾਂ ਰੋਜ਼ ਰੋਜ਼। ਕੋਈ ਏਦਾਂ ਦਾ ਹੱਲ ਕਰੋ ਕਿ ਆਪਾਂ ਜਿਹੜਾ ਚੁਣਾਵ ਹੋਣ ਤੇ ਉਹ ਦੇਖੋ, ਅੱਜ ਤਾਂ ਕੁਝ ਵੀ ਨਹੀਂ ਹੋਣਾ।
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਝ ਨਹੀਂ ਹੋਣਾ। ਦੇਖੋ, ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਹੋਣਾ।
ਬੱਬੂ ਜੀ, 2021 ਦਾ ਫੈਸਲਾ ਹੋਇਆ ਵਾ, ਅੱਜ ਵੇਖੋ 24 ਆ ਗਈ ਆ।
ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਏਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਹਾਂ, ਕੋਈ ਐਸੀ ਗੱਲ ਨਹੀਂ, ਠੀਕ ਹੈ।
ਇਹ ਨਾ ਇਹ ਮੋਦੀ ਅੱਗੇ ਸਣੀ ਦਿਓਲ ਭੱਜ ਗਿਆ, ਮੁੜ ਕੇ ਤੁਸੀਂ ਵੀ ਭੱਜ ਜਾਓ।
ਇੱਕ ਮਿੰਟ, ਅਸੀਂ ਜਵਾਨ ਆ ਜੀ।
ਸਾਡੇ ਵੀ ਬਾਜਵਾ ਸਾਹਿਬ, ਅਜੇ ਹੋਰ ਗੱਲਾਂ ਹੈਗੀਆਂ, ਇਕੱਠੇ ਦੇ ਲਓ ਜਵਾਬ।
ਬਾਜਵਾ ਜੀ, ਇੱਕ ਮਿੰਟ।
ਹੋਰ ਹੈਗੀਆਂ ਗੱਲਾਂ।
ਬਾਜਵਾ ਜੀ।
ਇਕੱਠੇ ਜਵਾਬ ਦਿਓ।
ਇੱਕ ਵਾਰੀ ਸਾਹਿਬ।
10 ਮਿੰਟ, 10 ਮਿੰਟ ਲੱਗਣਗੇ।
ਯਾਰ, ਇੱਕ ਮਿੰਟ।
ਇੱਧਰ ਆਓ ਭੱਜ ਕੇ, ਦਬਾ ਦਬ, ਇੱਧਰ ਕਿਸਾਨ ਆ। ਅੱਗੇ ਤੋਂ ਪਰੇ ਹੋਵੋ। ਸਾਈਡ ਹੋ, ਸਾਈਡ ਹੋ, ਸਾਈਡ ਹੋ ਜਾਓ।